ਛਤਰਧਾਰੀ ਛਤਰੀਪਤ ਸ਼ੈਲ ਰੂਪ ਛੇਤਨਾਥ ਛਾਉਣੀ ਕਰ ਛਾਇਆ ਬਰ ਛਤਰੀਪਤ ਗਾਈਐ। ਵਿਸ਼ਵਨਾਥ ਵਿਸ਼ਵੰਬਰ ਵੇਦਨਾਥ ਬਾਲਾ ਕਰ ਬਾਜੀਗਰ ਬੰਦਨ ਬਤਾਈਐ।
ਬਾਣ ਤਾਰੀ
ਨੌਲੀ ਕਰਮ ਦੁਦਾ ਧਾਰੀ ਵਿਦਿਆ ਧਾਰ ਬ੍ਰਹਮਚਾਰੀ ਧਿਆਨ ਕੋ ਲਗਾਵੇ ਨੈਕ ਧਿਆਨ ਹੂੰ ਨ ਪਾਈ। ਰਾਜਨ ਕੇ ਰਾਜਾ ਮਹਾਰਾਜਨ ਐਸੋ ਰਾਜ ਛੋੜੇ ਔਰ ਦੂਜਾ ਕੌਣ ਧਿਆਈਐ।
ਕੇ ਮਹਾਰਾਜਾ,
ਵੱਡੇ ਮੇਰੇ ਸਾਹਿਬਾ
ਗਹਿਰ ਗੰਭੀਰਾ ਗੁਣੀ ਕੋਇ ਨ ਜਾਣੈ ਤੇਰਾ ਕੇਤਾ ਕੇਵਡ ਚੀਰਾ।
ਗਹੀਰਾ, ਅਤਰ ਕੇ ਚਲਈਆ ਛਿਤ ਛਤਰ ਕੇ ਤਰਈਆ, ਛਤਰ ਧਾਰ ਕੇ ਚਲਈਆ ਮਹਾ ਸਤਰਨ ਕੇ ਸਾਲ ਹੈ।
ਦਾਨ ਕੇ ਦਵਈਆ ਮਹਾਮਾਨ ਕੇ ਬਢਈਆ, ਅਵਸਾਨ ਕੇ ਦਵਈਆ ਹੈ ਕਟਈਆ ਜਮ ਜਾਲ ਹੈ। ਜੁੱਧ ਕੇ ਜਿਤਈਆ ਓ ਵਿਰੋਧ ਕੇ ਮਿਟਈਆ, ਮਹਾਬੁੱਧ ਕੇ ਦਵਈਆ ਮਹਾਮਾਨੂ ਕੇ ਮਾਨ। ਗਿਆਨ ਹੂੰ ਕੇ ਗਿਆਤਾ ਮਹਾਬੁੱਧਤਾ ਕੇ ਦਾਤਾ, ਦੇਵ ਕਾਲ ਹੂੰ ਕੇ ਕਾਲ ਮਹਾਕਾਲ ਹੂੰ ਕੇ ਕਾਲ
ਹੈ। ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ,
ਆਪੇ ਆਪ ਗਰੀਬ ਨਿਵਾਜਾ।
ਕੋ ਹਰ ਸਮਾਨ ਨਹੀਂ ਰਾਜਾ, ਕੋ ਹਰ ਸਮਾਨ
ਨਹੀਂ ਰਾਜਾ।
ਏ ਭੂਪਤ ਸਭ ਦਿਵਸ ਚਾਰ ਕੇ
ਝੂਠੇ ਕਰਤ ਦਿਵਾਜਾ।
ਤੇਜ ਹੁ ਕੋ ਤਰ ਹੈ ਕੇ ਰਾਜਸੀ ਕੋ ਸਰ ਹੈ ਕੇ ਸੁਧਤਾ ਕੋ ਘਰ ਹੈ ਕੇ ਸਿੱਧਤਾ ਕੀ ਸਾਰ, ਕਾਮਨਾ ਕੀ ਖਾਨ ਹੈ ਕੇ ਸਾਧਨਾ ਕੀ ਸਾਨ ਹੈ, ਬ੍ਰਿਕਤਤਾ ਕੀ ਬਾਣ ਹੈ ਕੇ ਬੁੱਧ ਕੋ
ਉਤਾਰ ਹੈ। ਸੁੰਦਰ ਸਰੂਪ ਹੈ ਕਿ ਭੂਪਨ ਕੋ ਭੂਪ ਹੈ ਕਿ ਰੂਪ ਹੂੰ ਕੋ ਰੂਪ।